ਤਰਨਤਾਰਨ ਨਗਰ ਕੌਂਸਲ ਵਿੱਚ ਕੰਮ ਕਰਦੇ ਸਫਾਈ ਸੇਵਕ ਅਤੇ ਪੰਪ ਆਪਰੇਟਰ ਯੂਨੀਅਨ ਦੇ ਵੱਲੋਂ ਧਰਨਾ ਦਿੱਤਾ ਗਿਆ। ਇਹ ਧਰਨਾ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ 3 ਸਾਲ ਤੋਂ ਜੋ ਸਫਾਈ ਸੇਵਕ ਤੇ ਪੰਪ ਆਪਰੇਟਰ ਕੰਮ ਕਰ ਰਹੇ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ ਅਤੇ ਉਹਨਾਂ ਨੂੰ ਬਣਦੀਆਂ ਤਨਖਾਹਾਂ ਦਿੱਤੀਆਂ ਜਾਣ। ਇਸ ਮੌਕੇ ਧਰਨਾਕਾਰੀਆਂ ਨੇ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਉਹਨਾਂ ਦੇ ਵੱਲੋਂ ਸੋਮਵਾਰ ਨੂੰ ਅੰਮ੍ਰਿਤਸਰ ਦੇ ਮੇਨ ਪੁਲ ਨੂੰ ਜਾਮ ਲਗਾ ਕੇ ਆਪਣੀਆਂ ਮੰਗਾਂ ਪੂਰਾ ਕਰਨ ਦੇ ਲਈ ਸੰਘਰਸ਼ ਕੀਤਾ ਜਾਵੇਗਾ।
ਪ੍ਰਧਾਨ ਰਮੇਸ਼ ਕੁਮਾਰ ਸ਼ੇਰਗਿੱਲ। ਸਰ ਜੀ, ਕਾਫੀ ਲੰਬਾ ਹੀ ਚੱਲਦਾ ਆਉਣ ਡਿਆ ਤੇ ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਆ ਕਿ ਸੀਵਰ ਬੋਰਡ ਤੇ ਜਿਹੜਾ ਵਾਟਰ ਸਪਲਾਈ ਆ, ਉਹ ਆ ਅੰਮ੍ਰਿਤਸਰ। ਇਹ ਅੱਗੇ ਕਿਤੇ ਕਮੇਟੀਆਂ ਨਾਲ ਕੰਟੈਕਟ ਸੀਗਾ ਤੇ ਹੁਣ ਇਹਨਾਂ ਦਾ ਹੈਗਾ ਉਹਨਾਂ ਨਾਲ। ਤੇ ਠੇਕੇਦਾਰ ਦੇ ਏਡੇ ਹੈਗੇ ਨੇ ਅੰਮ੍ਰਿਤਸਰ ਦੇ, ਜਿਉਂ ਉੱਥੋਂ ਦਾ ਚੱਲਿਆ ਵਾ ਤੇ ਇਹ ਤਨਖਾਹਾਂ ਘੱਟ ਦਿੰਦੇ ਆਉਂਦੇ ਆ। ਔਰ ਅਸੀਂ ਬੜੀ ਵਾਰ ਲਿਖ ਕੇ ਦਿੱਤਾ ਵਾ, ਉੱਥੇ ਐਸਸੀ ਦਫ਼ਤਰ ਦੇ ਕੇ ਆਏ ਆ, ਸਾਰਿਆਂ ਦੇ ਇੱਧਰ ਐਕਸੀਅਨ ਨੂੰ ਵੀ ਦੇ ਕੇ ਆਏ ਆ, ਪੱਕਿਆਂ ਦਾ ਵੀ ਦੇ ਕੇ ਆਏ ਆ ਸਾਰਾ ਕੁਝ। ਲੇਕਿਨ ਉਹ ਠੇਕੇਦਾਰ ਜਿਹੜੇ ਆ, ਉਹ ਇਹ ਗੱਲ ਦੇ ਉੱਤੇ ਕਰਦੇ ਨਹੀਂ ਗੇ। ਅਸੀਂ ਬਕਾਇਦਾ ਲੈਟਰ ਸਰਕਾਰ ਦੇ ਦੇ ਕੇ ਆਉਂਦੇ ਆ ਉਹਨਾਂ ਨੂੰ ਲਿਖ ਕੇ। ਹਾਲਾਂਕਿ ਸਰਕਾਰ ਇਹਨਾਂ ਨੂੰ ਵੀ ਲੈਟਰ ਤੇ ਭੇਜਦੀ ਆ ਕਿ ਆਹ ਜਿਹੜੀ ਮੁਲਾਜ਼ਮਾਂ ਦੀਆਂ ਉਜਰਤਾਂ ਜਿਹੜੀਆਂ ਵਾ ਤੈਅ ਕੀਤੀਆਂ ਸਰਕਾਰ ਨੇ, ਉਹ ਦਿਓ ਇਹਨਾਂ ਨੂੰ। ਲੇਕਿਨ ਉਹ ਠੇਕੇਦਾਰ ਜਿਹੜੇ ਆ, ਉਹ ਇਹਨਾਂ ਅਗਾੜੀ ਰੱਖੇ ਹੋਏ ਨੇ, ਉਹ ਪੈਸੇ ਜਿਹੜੇ ਆ ਇਹਨਾਂ ਨੂੰ ਘੱਟ ਦਿੰਦੇ ਆ, ਆਪ ਪੂਰੇ ਲੈਂਦੇ ਆ। ਇਹ ਸਾਨੂੰ ਇਹ ਗੱਲ ਦਾ ਰੰਜ ਆ, ਅੱਜ ਅਸੀਂ ਇਕੱਠੇ ਹੋਏ ਆ ਕਿ ਅਸੀਂ ਬਹੁਤ ਵਾਰੀ ਉਹਨਾਂ ਕੋਲ ਜਾ ਕੇ ਵੇਖ ਲਿਆ, ਉਹ ਸਾਡੀ ਗੱਲ ਨੂੰ ਇੱਥੇ ਸੁਣਦੇ ਨਹੀਂ ਪਏ, ਉਹ ਠੀਕ ਢੰਗ ਨਾਲ ਨਹੀਂ ਰਹਿੰਦੇ। ਉਹ ਅੱਜ ਇੱਕ ਠੇਕੇਦਾਰ ਸੀਵਰਮੈਨਾਂ ਦਾ ਹੋ ਗਿਆ ਵਾ ਤੇ ਹੁਣ ਤੇ ਟਿਊਬਵੈੱਲ ਆਪਰੇਟਰਾਂ ਦਾ ਵੱਖਰਾ ਠੇਕੇਦਾਰ ਉਹਨਾਂ ਕਰਤਾ ਵਾ। ਇਸ ਕਰਕੇ ਉਹ ਠੇਕੇਦਾਰ ਦਾ ਸੁਨੇਹਾ ਇਹ ਕਰਦਾ ਵਾ ਵੀ ਮੈਂ ਜੋ ਤਨਖਾਹ ਰਾਜੇ ਸਾਂਸੀ ਦੇਣਾ ਜਾਂ ਮੈਂ ਇੱਥੇ ਦੇਣਾ ਵਾ, ਉਹ ਮੈਂ ਦੇਣੀ ਆ, ਮੈਂ ਇਹ ਤਰਨਤਾਰਨ ਉਹ ਵੱਖਰੀ ਤਨਖਾਹ ਨਹੀਂ ਦੇਣੀ। ਅਸੀਂ ਵੀ ਇਸ ਕਰਕੇ ਇਕੱਠੇ ਅੱਜ ਇਹ ਹੋਏ ਆ ਕਿ ਅਸੀਂ ਜਾ ਕੇ ਐਸਸੀ ਸਰਕਲ ਨੂੰ ਮਿਲ ਕੇ ਜਾ ਕੇ ਤੇ ਉਹਨਾਂ ਨੂੰ ਇਹ ਆਪਣੀਆਂ ਮੰਗਾਂ ਜਿਹੜੀਆਂ ਵਾ ਦੇਣੀਆਂ ਅੰਮ੍ਰਿਤਸਰ ਜਾ ਕੇ। ਔਰ ਸੋਮਵਾਰ ਅਸੀਂ ਉੱਥੇ ਉਹਨਾਂ ਦੇ ਸਰਕਲ ਜਾ ਰਹੇ ਆ ਤੇ ਜਾ ਕੇ ਉਹਨਾਂ ਨੂੰ ਆਪਣੀਆਂ ਜਿਹੜੀਆਂ ਮੁਸ਼ਕਲਾਂ ਵਾ ਇਹ ਦੱਸਣੀਆਂ ਵਾ ਤੇ ਸਾਡੀਆਂ ਜਿਹੜੀਆਂ ਵਾ ਸਰਕਾਰ ਵੱਲੋਂ ਉਜਰਤਾਂ ਤੈਅ ਕੀਤੀਆਂ ਗਈਆਂ, ਇਹਨਾਂ ਨੂੰ ਲਾਗੂ ਕਰੋ। ਤਾਂ ਅਗਾੜੀ ਅਸੀਂ ਸੰਘਰਸ਼ ਕਰਾਂਗੇ, ਉਹ ਵੀ ਕਰਾਂਗੇ। ਅੰਮ੍ਰਿਤਸਰ ਦਾ ਪੁਲ ਅਸੀਂ ਬੰਦ ਕਰਾਂਗੇ। ਅਸੀਂ ਤਰਨਤਾਰਨ ਨਹੀਂ, ਅੰਮ੍ਰਿਤਸਰ ਜਾ ਕੇ ਗੱਲ ਕਰਾਂਗੇ।
ਮੇਰਾ ਨਾਂ ਜੀ, ਮੈਂ Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦਾ Punjab ਦਾ ਸੀਨੀਅਰ ਮੀਤ ਪ੍ਰਧਾਨ ਆ। ਮੇਰੀ ਬੇਨਤੀ ਆ ਵੀ ਇਹ ਸੀਵਰ ਬੋਰਡ ਵਾਲੇ ਬਕਾਇਦਾ ਜਾਂ ਪੰਪ ਆਪਰੇਟਰ ਆ, ਸਫਾਈ ਸੇਵਕ ਆ, ਇਹ ਸਾਡੀ ਜਥੇਬੰਦੀ Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਆ, ਐਫੀਲੀਏਸ਼ਨ ਹੈ ਬਕਾਇਦਾ। ਇਹਨਾਂ ਦਾ ਜਿਹੜਾ ਵੀ ਘੋਲ ਹੁੰਦਾ ਹੈ, ਅਸੀਂ ਉਸ ਘੋਲ ਦੀ ਜਿਹੜਾ ਸਮਰਥਨ ਕਰਦੇ ਆ। ਤੇ ਇਹਨਾਂ ਦਾ ਇਸ ਮੰਗ ਆ ਕਿ ਜੋ ਕਿਰਤ ਕਮਿਸ਼ਨਰ ਵੱਲੋਂ ਨਿਰਧਾਰਤ ਉਜਰਤਾਂ ਕੀਤੀਆਂ ਜਾ ਰਹੀਆਂ, ਕੀਤੀਆਂ ਵਾ, ਉਹ ਇੱਥੇ ਮਿਲ ਨਹੀਂ ਰਹੀਆਂ ਤੇ ਉਹ ਤੁਰੰਤ ਇਹਨਾਂ ਨੂੰ ਜਿਹੜਾ ਵਾ ਉਹ ਮਿਲਣੀਆਂ ਚਾਹੀਦੀਆਂ।
ਦੂਜੀ ਗੱਲ ਵੀ ਸਰਕਾਰ ਦੀ ਇੱਕ ਚਿੱਠੀ ਆ ਵੀ 3 ਸਾਲ ਦੀ ਸਰਵਿਸ ਵਾਲੇ ਜਿਹੜੇ ਆ ਕੱਚੇ ਕਰਮਚਾਰੀ ਆ, ਉਹਨਾਂ ਨੂੰ ਰੈਗੂਲਰ ਕਰਨਾ ਹੈ ਤੇ ਬਕਾਇਦਾ ਵਿਸ਼ੇਸ਼ ਰੂਪ ਦੇ ਵਿੱਚ ਸੀਵਰਮੈਨ ਤੇ ਸਫਾਈ ਸੇਵਕਾਂ ਦੀ ਚਿੱਠੀ ਨਿਕਲੀ ਆ ਬਕਾਇਦਾ। ਅੱਜ ਤੋਂ 7-8 ਮਹੀਨੇ ਦੀ ਗੱਲ ਆ, ਪਿਛਾਂਹ ਦੀ ਗੱਲ ਆ ਵੀ ਉਹ ਚਿੱਠੀ ਨਿਕਲੀ ਵੀ ਇਹਨਾਂ ਨੂੰ ਦੂਜੇ ਮੁਲਾਜ਼ਮਾਂ ਦੇ ਬਰਾਬਰ ਨਾ ਵੇਖਿਆ ਜਾਵੇ, ਕਿਉਂਕਿ ਇਹ ਮੁਲਾਜ਼ਮ ਜਿਹੜੇ ਸੀਵਰ ਵਾਲੇ ਸਾਥੀ ਜਿਹੜੇ ਆ ਬਕਾਇਦਾ ਗਟਰਾਂ ਦੇ ਵਿੱਚ ਜਾਂਦੇ ਆ। ਜਿਸ ਤਰ੍ਹਾਂ ਸਾਥੀ ਪ੍ਰਧਾਨ ਜੀ ਵੀ ਕਹਿ ਚੁੱਕੇ ਆ ਕਿ ਸਾਡੇ ਪੱਟੀ ਦੇ ਵਿੱਚ ਦੋ ਕੱਚੇ ਕਰਮਚਾਰੀ ਸੀਵਰਮੈਨ ਜਿਹੜੇ ਆ ਉਹ ਰੱਬ ਨੂੰ ਪਿਆਰੇ ਹੋ ਗਏ, ਡੈਥ ਹੋ ਗਈ ਆ ਉਹਨਾਂ ਨੂੰ। ਅਜੇ ਤੀਕ ਉਹਨਾਂ ਨੂੰ 25-25 ਹਜ਼ਾਰ ਰੁਪਈਆ ਡੀਸੀ ਵੱਲੋਂ ਦਿੱਤਾ ਗਿਆ, ਅਜੇ ਤੀਕ ਕੋਈ ਫੁੱਟੀ ਪੈਸਾ ਵੀ ਨਹੀਂ ਮਿਲਿਆ ਗਿਆ ਤੇ ਨਾ ਕੋਈ ਨੌਕਰੀ ਅਜੇ ਤੱਕ ਮਿਲੀ ਆ। ਇਸੇ ਤਰ੍ਹਾਂ ਇਹੋ ਜਿਹੀ ਅਵਸਥਾ ਜਿਹੜੀ ਆ ਇੱਥੇ ਵੀ ਆ ਸਕਦੀ ਆ, ਹੋਰ ਥਾਵਾਂ ਤੇ ਵੀ ਆਈ ਆ। ਇਸ ਕਰਕੇ ਸਾਡੀ ਮੰਗ ਆ ਵੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ 3 ਸਾਲ ਦੀ ਸੇਵਾ ਵਾਲੇ ਕਰਮਚਾਰੀ ਜਿਹੜੇ ਆ ਉਹਨਾਂ ਨੂੰ ਤੁਰੰਤ ਜਿਹੜਾ ਰੈਗੂਲਰ ਕੀਤਾ ਜਾਵੇ ਤੇ ਕੱਚੇ ਕਰਮਚਾਰੀ ਜਿਹੜੇ ਆ, ਕਿਉਂਕਿ ਠੇਕੇਦਾਰੀ ਸਿਸਟਮ ਜਿਹੜਾ ਵਾ ਕੈਪਟਨ ਸਾਹਿਬ ਨੇ ਖਤਮ ਕਰਤਾ ਵਾ, ਉਹ ਠੇਕੇਦਾਰੀ ਸਿਸਟਮ ਖਤਮ ਹੋਵੇ ਤੇ ਇਹਨਾਂ ਨੂੰ ਬਕਾਇਦਾ ਕਮੇਟੀਆਂ ਅਧੀਨ ਲਿਆਂਦਾ ਜਾਵੇ ਮੁਲਾਜ਼ਮਾਂ ਨੂੰ, ਚਾਹੇ ਉਹ ਪੰਪ ਆਪਰੇਟਰ ਆ, ਚਾਹੇ ਸਫਾਈ ਸੇਵਕ ਆ, ਚਾਹੇ ਸੀਵਰਮੈਨ ਆ, ਲਿਆ ਕੇ ਇਹਨਾਂ ਨੂੰ ਜਿਹੜਾ ਵਾ ਸਮੇਂ-ਸਮੇਂ ਅਨੁਸਾਰ 3 ਸਾਲਾਂ ਦੀ ਸੇਵਾ ਵਾਲੇ ਰੈਗੂਲਰ ਕੀਤੇ ਜਾਣ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV.
Audio Jungle.